ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਆਪਣੀ ਸਕਰੀਨ ਦੇ ਉੱਤੇ, ਜੋ ਕਿ ਫਿਰੋਜ਼ਪੁਰ ਤੋਂ ਸਾਡੇ ਨਾਲ ਸਾਂਝੇ ਕੀਤੀਆਂ ਗਈਆਂ ਨੇ। ਫਿਰੋਜ਼ਪੁਰ ਦੇ ਵਿੱਚ ਇੱਕ ਬਹੁਤ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਆ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ। ਤੁਹਾਨੂੰ ਦੱਸ ਦਈਏ ਕਿ ਇੱਕ ਗੱਡੀ ਦੇ ਉੱਤੇ ਗੁਰੂ ਘਰ ਦੇ ਸਾਹਮਣੇ, ਬਿਲਕੁਲ ਗੁਰੂ ਘਰ ਦੇ ਸਾਹਮਣੇ ਫਿਰੋਜ਼ਪੁਰ ਦੇ ਵਿੱਚ ਹਮਲਾ ਕਰ ਦਿੱਤਾ ਜਾਂਦਾ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਤਾਬੜਤੋੜ ਗੋਲੀਆਂ ਜਿਹੜੀਆਂ ਨੇ ਗੱਡੀ ਦੇ ਉੱਤੇ ਵਰਸਾ ਦਿੱਤੀਆਂ ਜਾਂਦੀਆਂ ਨੇ ਅਣਪਛਾਤੇ ਲੋਕਾਂ ਵੱਲੋਂ, ਜਿਹਦੇ ਵਿੱਚ ਇੱਕ ਪਰਿਵਾਰ ਨੂੰ ਜਿਹੜਾ ਆ ਪੂਰੀ ਤਰ੍ਹਾਂ ਗੋਲੀਆਂ ਮਾਰ ਕੇ ਜਿਹੜੇ ਪਰਿਵਾਰ ਦੇ ਤਿੰਨ ਜੀਆਂ ਦੀ ਹੱਤਿਆ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਦੱਸਿਆ ਜਾ ਰਿਹਾ ਕਿ ਤਿੰਨ ਜੀਆਂ ਦੀ ਹੱਤਿਆ ਕਰ ਦਿੱਤੀ ਗਈ ਹੈ। ਅਣਪਛਾਤੇ ਲੋਕਾਂ ਨੇ ਤਾਬੜਤੋੜ ਗੋਲੀਆਂ ਜਿਹੜੀਆਂ ਨੇ ਗੱਡੀ ਦੇ ਉੱਤੇ ਵਰ੍ਹਾ ਦਿੱਤੀਆਂ ਤੇ ਮੌਕੇ ਤੇ ਹੀ ਤਿੰਨ ਜੀ ਜਿਹੜੇ ਨੇ ਮਾਰ ਦਿੱਤੇ ਗਏ ਨੇ ਤੇ ਹਸਪੀਟਲ ਦੇ ਵਿੱਚ ਬਾਕੀਆਂ ਨੂੰ ਜਿਹੜਾ ਆ ਦਾਖਲ ਕਰਵਾਇਆ ਗਿਆ ਆ। ਬਹੁਤ ਸਾਰੇ ਲੋਕ ਹਸਪੀਟਲ ਦੇ ਵਿੱਚ ਪਹੁੰਚੇ ਨੇ। ਵਾਕਿਆ ਫਿਰੋਜ਼ਪੁਰ ਦੇ ਗੁਰਦੁਆਰਾ ਅਕਾਲਗੜ੍ਹ ਸਾਹਿਬ ਗੁਰੂ ਘਰ ਦੇ ਬਿਲਕੁਲ ਸਾਹਮਣੇ ਦੱਸਿਆ ਜਾ ਰਿਹਾ ਕਿ ਇਹ ਵਾਕਿਆ ਹੁੰਦਾ ਆ, ਜਿੱਥੇ ਕਿ ਮੋਟਰਸਾਈਕਲ ਸਵਾਰ ਕੁਝ ਨੌਜਵਾਨ ਜਿਹੜੇ ਨੇ ਆਉਂਦੇ ਨੇ ਤੇ ਗੱਡੀ ਦੇ ਉੱਤੇ ਹਮਲਾ ਕਰ ਦਿੰਦੇ ਨੇ। ਗੱਡੀ ਦੇ ਉੱਤੇ ਹਮਲਾ ਕਰਨ ਉਪਰੰਤ ਜਿਹੜਾ ਆ ਉਹਨਾਂ ਨੇ ਤਾਬੜਤੋੜ ਜਿਹੜੀਆਂ ਨੇ ਗੋਲੀਆਂ ਵਰਸਾਣੀਆਂ ਸ਼ੁਰੂ ਕਰ ਦਿੱਤੀਆਂ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਫਿਰੋਜ਼ਪੁਰ ਤੋਂ। ਆਓ ਗੱਲਬਾਤ ਕਰ ਲੈਂਦੇ ਆ ਤੇ ਜਾਣ ਲੈਂਦੇ ਆ ਕਿ ਸਾਰੀ ਜਾਣਕਾਰੀ ਕੀ ਹੈ।
ਸੁਖਦੇਵ ਸਿੰਘ ਜੀ ਵੀਰੇ, ਸੁਖਦੇਵ ਭਾਈ, ਇੱਥੇ ਆਪਣੇ ਸਾਰਾਗੜ੍ਹੀ ਗੁਰਦੁਆਰੇ ਕੋਲ ਉੱਥੇ ਚੱਲੀਆਂ ਗੋਲੀਆਂ ਤੇ ਤਿੰਨ ਜਣੇ ਦੀ ਤਾਂ ਮੌਤ ਹੋ ਗਈ ਮੌਕੇ ਤੇ, ਤੇ ਹਾਲੇ ਸੀਰੀਅਸ ਅੰਦਰ ਬੈਠੇ, ਪਤਾ ਨਹੀਂ।
ਗੋਲੀ ਕਿਹੜੀ ਥਾਂ ਤੇ ਚੱਲੀ?
ਇਹ ਆਪਣੇ ਗੁਰਦੁਆਰੇ ਸਾਰਾਗੜ੍ਹੀ ਕੋਲ। ਕੱਲ ਪਤਾ ਨਹੀਂ, ਇਹਦਾ ਕੋਈ ਪਤਾ ਨਹੀਂ ਆਉਂਦਾ।
ਤਿੰਨ ਦੀ ਡੈਥ ਹੋ
ਤਿੰਨ ਦੀ ਡੈਥ, ਕੁੜੀ ਦੀ ਡੈਥ ਹੋ ਗਈ ਮੌਕੇ ਤੇ, ਦੋ ਜਣੇ ਦੀ ਡੈਥ ਮੌਕੇ, ਤਿੰਨ ਜਣੇ ਦੀ ਮੌਕੇ ਤੇ ਹੋ ਗਈ।
ਦੋ ਜ਼ਖਮੀ।
ਹਾਂਜੀ ਬਾਬ ਮੇਰੇ ਫਰੈਂਡ ਹੀ ਸੀ ਭਾਈ, ਮੈਂ ਮੌਕੇ ਤੇ ਸੀ।
ਪਤਾ ਲੱਗਿਆ ਕੋਈ ਚਲਾਣ ਵਾਲੇ ਹੈਗੇ ਕੌਣ ਸੀਗੇ?
ਪਤਾ ਨਹੀਂ ਭਾਈ, ਇੰਨਾ ਪਤਾ ਨੌ ਜਣੇ ਗਏ ਸੀ, ਵਹੀਕਲਾਂ ਤੇ ਸੀ।
ਟੋਟਲ ਕਿੰਨੀਆਂ ਗੋਲੀਆਂ ਫਾਇਰ?
ਬਹੁਤ ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ ਗੋਲੀਆਂ ਚੱਲੀਆਂ।
ਕਿੰਨੇ ਕਿੰਨੇ ਲੋਕ, ਕਿੰਨੇ ਜਣੇ ਸੀ?
ਉਹ ਨੌ ਜਣੇ ਸੀ।
ਕਾਹਤੇ ਆਏ ਸੀ?
ਵਹੀਕਲਾਂ ਤੇ।
ਬੰਸੀ ਗੇਟ ਫਿਰੋਜ਼ਪੁਰ ਵਿੱਚ ਜਿਹੜੀ ਹੈਗੀ ਆ ਦਿਨ ਅੱਜ ਜਿਹੜੀ ਗੋਲੀ ਚੱਲੀ ਸੀ, ਜਿਹਨੂੰ ਗੋਲੀ ਵੱਜੀ ਸੀ ਉਹਨੂੰ ਛੇਤੀ ਹਸਪੀਟਲ ਲੈ ਕੇ ਆਇਆ ਗਿਆ। ਹੁਣ ਇੱਥੇ ਇਹਨਾਂ ਇਲਾਜ ਚੱਲ ਰਿਹਾ।
ਕਿੰਨੇ ਲੋਕਾਂ ਨੂੰ ਗੋਲੀ ਲੱਗੀ ਜੀ?
ਕਿੰਨੇ ਲੋਕਾਂ ਨੂੰ ਲੱਗੀ ਹੈ ਗੋਲੀ?
ਹਜੇ ਵੈਰੀਫਾਈ ਕਰ ਰਹੇ ਵੈਰੀਫਾਈ।
ਸਰ, ਇਹ ਕੋਈ ਬੰਦਿਆਂ ਦਾ ਪਤਾ ਲੱਗ ਸਕਿਆ?
ਟੋਟਲ ਚਾਰ ਲੋਕਾਂ ਨੂੰ, ਇੰਜਰਡ ਲੋਕਾਂ ਨੂੰ ਹਸਪੀਟਲ ਲੈ ਕੇ ਆਇਆ ਗਿਆ ਹੈ। ਧੰਨਵਾਦ ਜੀ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ?
ਪੁਰਾਣੀ ਰੰਜਿਸ਼ ਹੈ। ਜਿਹੜਾ ਹੈਗਾ ਵਿਕਟਿਮ, ਉਸ ਤੋਂ ਪਹਿਲੇ ਵੀ 302 ਦੇ ਵੀ ਪਰਚੇ ਹੈ, 302 ਦੇ ਪਰਚੇ ਪੁਰਾਣੇ।
ਇਹ ਗੋਲੀ ਚੱਲੀ ਕਿੱਥੇ ਸਰ? ਗੋਲੀ ਚੱਲੀ ਕਿੱਥੇ ਹੈ?
ਬੰਸੀ ਗੇਟ ਫਿਰੋਜ਼ਪੁਰ।